ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਜੀ ਤੁਹਾਡਾ?
ਨਾਮ ਜੀ ਹਰਜਿੰਦਰ ਸਿੰਘ ਹੈ ਜੀ।
ਸਰ, ਕਿਹੜੇ ਜ਼ੋਨ ਤੋਂ ਲੜ ਰਹੇ ਹੋ?
ਮੈਂ ਜ਼ੋਨ ਸਵਾਬੀ ਤੋਂ ਲੜ ਰਿਹਾ ਜੀ।
ਹਾਂਜੀ।
ਨੌਂ ਨੰਬਰ ਜ਼ੋਨ ਹੈ ਜੀ।
ਜੀ, ਤੇ ਸਰ, ਕਿਵੇਂ ਦਾ ਲੱਗਦਾ ਹੁੰਗਾਰਾ ਚੌਦਾਂ ਤਰੀਕ ਦੀ election
ਪਹਿਲਾਂ ਤਾਂ ਜੀ ਮੈਂ ਸਭ ਤੋਂ ਪਹਿਲਾਂ ਭਗਵੰਤ ਮਾਨ ਜੀ ਦਾ ਤੇ ਸਾਡੇ ਅ, ਰੁਪਿੰਦਰ ਸਿੰਘ ਹੈਪੀ ਜੀ ਦਾ ਤੇ ਪੂਰੀ ਲੀਡਰਸ਼ਿਪ ਦਾ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਸਵਾਬੀ ਜ਼ੋਨ ਤੋਂ ਬਲਾਕ ਸੰਮਤੀ ਦਾ ਮੈਂਬਰ ਚੁਣਿਆ ਜੀ।
ਹਾਂਜੀ ਜੀ ਜੀ।
ਤੇ ਉਹ ਤੋਂ ਬਾਅਦ ਜੋ ਵਿਕਾਸ ਹੈ ਜੀ, ਉਹਦੇ ਆਧਾਰ ਤੇ ਸਾਨੂੰ ਵੋਟਾਂ ਪੈਣਗੀਆਂ ਜੀ।
ਜੀ, ਤੇ ਸਰ, ਲੱਗਦਾ ਵੀ ਚੌਦਾਂ ਤਰੀਕ ਆ ਰਹੀ ਹੈ, ਜਿਹੜੇ ਕਿ ਇਹ ਸਾਰੇ ਕੈਂਡੀਡੇਟ ਜਿੱਤਣਗੇ ਇਸ ਵਾਰ ਪੱਕਾ?
ਹਾਂਜੀ, ਸਾਰੇ ਕੈਂਡੀਡੇਟ ਜਿੱਤਣਗੇ ਜੀ, ਪੂਰੀ ਬਹੁਮਤ ਨਾਲ ਜਿੱਤਣਗੇ ਜੀ।
ਜੀ।
ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ ਤੇ ਲੋਕਾਂ ਵੱਲੋਂ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਦਾ ਜੀ।
ਜੀ। ਸਰ, ਜਿੱਥੇ ਤੱਕ ਕਿ ਪੰਜਾਬ ਸਰਕਾਰ ਵੱਲੋਂ ਵਧੀਆ ਉਪਰਾਲੇ ਕੀਤੇ ਆ, ਚਾਹੇ ਨਸ਼ੇ ਨੂੰ ਲੈ ਲਓ, ਸਿੱਖਿਆ ਨੂੰ ਲੈ ਲਓ, ਤੇ ਦੋ ਹਜ਼ਾਰ ਸਤਾਈ ਦੇ ਚੋਣ ਨੂੰ ਕੀ ਲੱਗਦਾ ਹੈ, ਮੁੜ ਸਰਕਾਰ ਬਣੇਗੀ ਜੀ ਇਸ ਵਾਰ?
ਹਾਂਜੀ ਸਰ, ਜ਼ਰੂਰ ਰਿਪੀਟ ਕਰੂਗੀ ਇਹ।
ਜੀ।
ਤੇ ਨਸ਼ਿਆਂ ਤੇ ਬਹੁਤ ਜ਼ਿਆਦਾ ਕੰਟਰੋਲ ਹੈ ਜੀ।
ਜੀ।
ਲੋਕਾਂ ਦੇ ਵਿੱਚ ਸਾਨੂੰ ਇਹ ਵੀ ਸੁਣ ਵੇਖਣ ਨੂੰ ਮਿਲ ਰਿਹਾ ਹੈ ਵੀ ਨਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਸਰਕਾਰ ਨੇ ਡੂੰਘਾਈ ਦੇ ਵਿੱਚ ਜਾ ਕੇ ਕੰਮ ਕੀਤਾ ਜੀ।
ਜੀ। ਜੀ।
ਬੜੇ ਬੜੇ ਜਿਹੜੇ ਹੋਰ ਸਰਕਾਰਾਂ ਦੇ ਟਾਈਮ ਠੱਲ ਨਹੀਂ ਪਈ, ਉਹ ਸਾਡੀ ਆਮ ਆਦਮੀ ਪਾਰਟੀ ਦੇ ਟਾਈਮ ਠੱਲ ਪਈ ਹੈ।
ਧੰਨਵਾਦ ਭਾਈ।